ਅੱਜ ਗੁਰਦੁਆਰਾ ਮੰਜੀ ਸਾਹਿਬ ਤੋਂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਆਰੰਭ ਹੋ ਰਿਹਾ ਹੈ, ਜਿਹੜਾ ਕਿ ਵੱਖੋ ਵੱਖ ਪਿੰਡਾਂ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਮੰਜੀ ਸਾਹਿਬ ਵਿਖੇ ਸਮਾਪਤ ਹੋਵੇਗਾ। ਤੇ ਪਰਸੋਂ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਦੀਵਾਨ ਸਜਾਏ ਜਾਣਗੇ ਤੇ 24 ਤਰੀਕ ਨੂੰ ਅੰਮ੍ਰਿਤ ਛਕਾਇਆ ਜਾਵੇਗਾ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਨਸ਼ੇ ਛੱਡੋ, ਨਾਮ ਜਪੋ, ਵੰਡ ਕੇ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਕੋਈ ਰੂਟ ਬਾਰੇ ਜਾਣਕਾਰੀ ਦੇ ਦਿਓ, ਕਿਹੜੇ ਕਿਹੜੇ ਪਿੰਡਾਂ ਜਾ ਰਿਹਾ ਜੀ?
ਨਗਰ ਕੀਰਤਨ ਮੰਜੀ ਸਾਹਿਬ ਤੋਂ ਆਰੰਭ ਹੋ ਕੇ ਅੰਬੇਦਕਰ ਚੌਕ, ਟਾਹਲੀ ਸਾਹਿਬ, ਮਹਿੰਦੀਪੁਰ, ਕਰੀਹਾ, ਮੂਸਾਪੁਰ, ਲੋਧੀਪੁਰ, ਕਰਿਆਮ, ਚੱਕ ਹਸੈਨ, ਖਿਆਲਾ, ਜਾਫਰਪੁਰ, ਸਲੋਹ, ਪੁੰਨੂ ਮਜਾਰਾ, ਜੇਠੂ ਮਜਾਰਾ, ਬਰਨਾਲਾ ਤੋਂ ਹੁੰਦਾ ਹੋਇਆ ਸਮਾਪਤ ਗੁਰਦੁਆਰਾ ਮੰਜੀ ਸਾਹਿਬ ਵਿਖੇ ਸ਼ਾਮ ਨੂੰ ਹੋਵੇਗਾ।
ਜੋ ਭਾਣਾ ਅਕਾਲ ਤਖਤ ਸਾਹਿਬ ਤੇ ਜਾਂ ਅਕਾਲ ਤਖਤ ਜਥੇਦਾਰਾਂ ਨੂੰ ਲਾਹੁਣ ਦੇ ਵਿੱਚ ਤੇ ਥਾਪਣ ਦੇ ਵਿੱਚ ਚੱਲ ਰਿਹਾ, ਉਹਦੇ ਬਾਰੇ ਕੋਈ ਆਪਣਾ ਸੁਨੇਹਾ ਜੀ?
ਉਹ ਤਾਂ ਜੋ ਹੋਇਆ ਉੱਥੇ ਸਾਰਾ ਮਰਯਾਦਾ ਤੇ ਉਲਟ ਹੋਇਆ। ਜਿੱਦਾਂ ਉਹ ਕਹਿੰਦੇ, ਗੁਰੂ ਸਾਹਿਬ ਦਾ ਪ੍ਰਕਾਸ਼ ਹੀ ਨਹੀਂ ਸੀਗੇ ਵਿੱਚ, ਜਿਹੜੇ ਉਹਨਾਂ ਦੇ ਮੁਲਾਜ਼ਮ ਉਹੀ ਦੱਸਦੇ ਆ। ਜਿਸ ਤਰ੍ਹਾਂ ਉਹ ਕਹਿੰਦੇ ਵੀ ਆ ਵੀ ਪ੍ਰਕਾਸ਼ ਆ, ਤਾਂ ਵੀ ਉਹਨੇ ਬੇਨਿਯਮਾ ਕੀਤਾ ਕੰਮ ਹੈ ਨਾ। ਪ੍ਰਕਾਸ਼ ਦਾ ਤਖਤਾਂ ਦਾ ਕੋਈ ਟਾਈਮ ਹੁੰਦਾ ਵੀ ਕਿੰਨੇ ਵਜੇ ਹੋਣਾ, ਆਪਣੀ ਮਰਜ਼ੀ ਥੋੜ੍ਹੀ ਆ ਵੀ 2 ਵਜੇ ਹੋ ਗਿਆ ਤੇ 3 ਵਜੇ ਹੋ ਗਿਆ ਨਾ। ਹਾਂ, ਅਖੰਡ ਪਾਠ ਚੱਲਦੇ ਤੇ ਕਮਰੇ 'ਚ ਜਾ ਕੇ ਅਰਦਾਸ ਕੀਤੀ, ਉੱਥੋਂ ਹੀ ਹੁਕਮਨਾਮਾ ਚੱਲਦੇ ਤੋਂ ਲਿਆ। ਮੁੜ ਕੇ ਆ ਕੇ ਤਖਤ ਸਾਹਿਬ ਤੇ ਪ੍ਰਕਾਸ਼ ਵੀ ਨਹੀਂ, ਨਾ ਸ਼ਾਸਤਰ ਪ੍ਰਕਾਸ਼, ਕੁਝ ਵੀ ਨਹੀਂ। ਤਖਤ ਸਾਹਿਬ ਦੇ ਬੂਹੇ ਬੰਦ ਸੀਗੇ ਤਾਂ ਉਹਦੇ ਪੱਗ ਸਿਰ ਤੇ ਰੱਖ ਦਿੱਤੀ, ਜੋ ਕਿ ਮਰਯਾਦਾ ਦੇ ਘੋਰ ਲੰਘਿਆ ਸੀ। ਤਾਂ ਹੀ ਤਾਂ ਕੌਮ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। 90% ਕੌਮ ਤਾਂ ਉਹਨੂੰ ਪ੍ਰਵਾਨ ਨਹੀਂ ਕਰਦੀ। ਫਿਰ ਸ਼੍ਰੋਮਣੀ ਕਮੇਟੀ ਦਾ ਅੰਤਰ ਕਮੇਟੀ ਨੇ ਦੇਖੋ ਕਿੰਨਾ ਸਿੱਖ ਕੌਮ ਨੇ ਵਿਰੋਧ ਕੀਤਾ, ਪਰ ਉਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕੀ, ਉਹਨੇ ਇੱਕ ਵਿਚਾਰ ਵਿੱਚ ਵੀ ਨਹੀਂ ਲਿਆਂਦਾ ਇਹ ਆਪਣੀ ਮੀਟਿੰਗ ਵਿੱਚ।
ਅਗਾੜੀ ਪੰਥ ਨੂੰ ਕੀ ਸੁਨੇਹਾ ਦਿੰਦੇ ਹੋ?
ਇਹ ਤਾਂ ਕੌਮ ਦੇ ਨੁਕਸਾਨ ਆ। ਸਾਰੇ ਸਿੱਖ ਪੰਥ ਨੂੰ ਇਕੱਠੇ ਹੋਣਾ ਚਾਹੀਦਾ, ਇਕੱਤਰ ਹੋ ਕੇ ਰਲ ਮਿਲ ਕੇ ਮਰਯਾਦਾ ਕਾਇਮ ਕਰਨੀ ਚਾਹੀਦੀ ਆ। ਸਿੰਘ ਸਾਹਿਬਾਂ ਨੂੰ ਨਿਯੁਕਤ ਕਰਨ ਦਾ ਤੇ ਉਹਨਾਂ ਨੂੰ ਸੇਵਾ ਮੁਕਤ ਕਰਨ ਦਾ ਵਿਧੀ ਵਿਧਾਨ ਬਣਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਰਾਗ ਰਤਨ ਪਰਵਾਰ ਭਰੀਆਂ, ਰਾਗ ਰਤਨ ਪਰਵਾਰ, ਰਾਗ ਰਤਨ ਪਰਵਾਰ ਭਰੀਆਂ, ਰਾਗ ਰਤਨ ਪਰਵਾਰ ਭਰੀਆਂ, ਰਾਗ ਰਤਨ ਪਰਵਾਰ ਭਰੀਆਂ, ਰਾਗ ਰਤਨ। ਨਾਨਕੀ ਨੂੰ ਅੱਜ ਦਿਓ ਵਧਾਈਆਂ ਜੀ, ਮਾਤਾ ਨਾਨਕੀ ਨੂੰ ਅੱਜ ਦਿਓ ਵਧਾਈਆਂ।